ਦੋਸਤੋ, ਇਹ ਆਪਣਾ ਉਹ ਖੇਤ ਹੈ ਜਿਹੜਾ ਕਿ ਕਰੰਡ ਹੋ ਗਿਆ ਸੀਗਾ ਝੋਨੇ ਦੀ ਸਿੱਧੀ ਬਿਜਾਈ। ਮੈਂ ਤੁਹਾਨੂੰ ਪਿਛਲੀਆਂ ਵੀਡੀਓ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਮੰਨ ਲਓ ਕਿ ਜਿਸ ਸਮੇਂ ਦਾਣਾ ਮੂੰਹ ਦੇ ਉੱਤੇ ਆ ਜਾਂਦਾ ਹੈ, ਬਿਲਕੁਲ ਬਾਹਰ ਨਿਕਲਣ ਵਾਲਾ ਹੁੰਦਾ, ਜੇ ਅਸੀਂ ਉਸ ਸਮੇਂ ਪਾਣੀ ਲਾ ਦਿੰਦੇ ਹਾਂ ਤਾਂ ਸਾਡਾ ਝੋਨਾ ਸਾਰਾ ਬਾਹਰ ਆ ਜਾਂਦਾ। ਤੁਸੀਂ ਦੇਖੋਗੇ ਹਜੇ ਤਾਂ ਪਾਣੀ ਲੱਗੇ ਨੂੰ ਥੋੜ੍ਹਾ ਟਾਈਮ ਹੋਇਆ ਅਤੇ ਇਹ ਝੋਨਾ ਨਿੱਕੇ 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 ਦਾਣੇ ਜਿਹੜੇ ਹੈਗੇ ਆ ਉਹ ਫੁੱਟਣੇ ਸ਼ੁਰੂ ਹੋ ਗਏ ਆ। ਅਤੇ ਆਹ ਰਾਤ ਉੱਪਰੋਂ ਦੀ ਨਿਕਲੇਗੀ ਤਾਂ ਸਵੇਰ ਤੱਕ ਇਹ ਕਾਫੀ ਜ਼ਿਆਦਾ ਫੁੱਟ ਪਏਗਾ। ਤਾਂ ਇਹ ਜਿਹੜਾ ਹੈਗਾ ਹਜੇ ਤੱਕ ਪੂਰਾ ਨਹੀਂ ਨਿਕਲਿਆ, ਟਾਈਮ ਲੱਗਿਆ, ਮੈਂ ਪੂਰਾ ਵੀ ਦਿਖਾਵਾਂਗਾ ਬਾਅਦ ਦੇ ਵਿੱਚ। ਪਰੰਤੂ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਝੋਨੇ ਦੀ ਸਿੱਧੀ ਬਿਜਾਈ ਤੋਂ ਕਰੰਟ ਤੋਂ ਡਰ ਜਾਂਦੇ ਹਾਂ। ਧਿਆਨ ਇਹ ਰੱਖੋ ਕਿ ਬੀਜ ਦੀ ਗਹਿਰਾਈ ਤਿੰਨ ਤੋਂ ਚਾਰ ਸੈਂਟੀਮੀਟਰ ਰੱਖੋ। ਕਰੰਟ ਤੁਸੀਂ ਵੈਸੇ ਹੀ ਭਰ ਭੰਨ ਸਕਦੇ ਹੋ, ਲੇਕਿਨ ਜੇ ਤੁਸੀਂ ਪਾਣੀ ਲਾਉਣ ਜਾ ਰਹੇ ਹੋ ਤਾਂ ਫਿਰ ਪਾਣੀ ਦਾ ਉਨੀ ਦੇਰ ਤੱਕ ਇੰਤਜ਼ਾਰ ਕਰੋ ਜਿੰਨੀ ਦੇਰ ਤੱਕ ਦਾਣਾ ਛੱਤ 'ਤੇ ਨਹੀਂ ਆਉਂਦਾ। ਮੈਂ ਪਿਛਲੀ ਵੀਡੀਓ ਪਾਈ ਸੀ, ਉਸ 'ਚ ਇੱਕ ਦੋ ਵੀਰਾਂ ਨੇ ਬੜੇ ਗਲਤ ਕਮੈਂਟ ਕੀਤੇ ਸੀ, ਦਾਣਾ ਤਾਂ ਫੁੱਟੇਗਾ ਹੀ, ਦਾਣਾ ਤਾਂ ਫਲਾਨਾ ਹੋਏਗਾ, ਤੈਨੂੰ ਇੰਨਾ ਨਹੀਂ ਪਤਾ, ਇਹ ਨਹੀਂ ਪਤਾ। ਗੱਲ ਇਹ ਨਹੀਂ ਸੀਗੀ, ਗੱਲ ਇਹ ਸੀ ਕਿ ਦਾਣਾ ਜੋ ਫੁੱਟ ਖੜਾ, ਫੁੱਟ ਕੇ ਛੱਤ ਦੇ ਨੇੜੇ ਆ ਗਿਆ, ਆਪਾਂ ਉਦੋਂ ਪਾਣੀ ਲਾਉਣਾ। ਜਦੋਂ ਆਪਾਂ ਉਦੋਂ ਪਾਣੀ ਲਾਵਾਂਗੇ ਤਾਂ ਬੜੀ ਜਲਦੀ ਜਿਹੜਾ ਝੋਨਾ ਬਾਹਰ ਆ ਜਾਏਗਾ। ਦੇਖੋ, ਇਹ ਨਿਕਲਣਾ ਸ਼ੁਰੂ ਹੋ ਗਿਆ ਸਾਰਾ ਬਾਹਰ ਝੋਨਾ।